ਮੰਨ ਲਓ ਸੈਟਅਪ ਬਣੇ ਟਰੇਡ ਕਰੋਗੇ, ਫਿਰ ਲਾਸ ਮਿਲੂਗਾ। ਠੀਕ ਹੈ ਜੀ। ਇੱਕ ਜਦੋਂ ਇਹ ਚੀਜ਼ ਧਿਆਨ ਰੱਖਿਆ ਕਰੋ, ਸਪੋਰਟ ਰੈਜ਼ਿਸਟੈਂਸ ਸਾਰਿਆਂ ਨੂੰ ਕੱਢਣੀ ਆਉਂਦੀ ਹੈ ਨਾ? ਹੁਣ ਸਾਰਿਆਂ ਨੂੰ ਆਉਂਦੀ ਹੈ ਉਹ ਤਾਂ ਕੱਢਣੀ, ਲੈਵਲ ਕੱਢਣੇ ਆਉਂਦੇ ਨੇ ਤੁਹਾਨੂੰ ਸਾਰਿਆਂ ਨੂੰ। ਹਾਂ, ਵੰਡੇ ਦੇ ਚਾਰਟ ਤੇ ਜਿਵੇਂ ਵੀ ਉਹ ਲੈਵਲ ਕੱਢ ਲਿਆ ਆਪਾਂ ਨੇ, ਅੱਜ ਆਪਾਂ ਨੇ ਕੱਢਿਆ ਹੋਇਆ ਸੀ ਲੈਵਲ ਮੰਨ ਲਓ ਪੰਜ ਸੌ ਵਾਲਾ, ਪੰਜ ਸੌ ਵਾਲਾ ਮੈਂ ਤੁਹਾਨੂੰ ਸਵੇਰ ਤੋਂ ਹੀ ਤੁਹਾਨੂੰ ਕਹਿ ਰਿਹਾ ਸੀ ਵੀ ਪੰਜ ਸੌ ਤੋਂ ਆਪਣੀ ਪੁੱਟ ਸਾਈਡ ਦੀ ਐਂਟਰੀ ਬਣੂਗੀ। ਉਹ ਮੈਂ ਕਾਹਤੋਂ ਕਹਿ ਰਿਹਾ ਸੀਗਾ, ਉਹਦਾ ਵੀ ਰੀਜ਼ਨ ਆ। ਜਦੋਂ ਆਪਣੇ ਲੈਵਲ ਕੱਢੇ ਹੋਏ ਨੇਗੇ, ਮਾਰਕੀਟ ਡਾਊਨ ਸਾਈਡ ਤੋਂ ਜਾ ਰਹੀ ਸੀ ਆਪਣੀ, ਪੰਜ ਸੌ ਤੇ ਚਲੀ ਗਈ, ਪੁੱਟ ਤੋਂ ਆਪਣੀ ਉੱਥੋਂ ਪੰਜ ਸੌ ਤੀਹ ਤੇ ਵੀ ਚਲੀ ਗਈ, ਪਰ ਪੁੱਟ ਸਾਈਡ ਦੀ ਐਂਟਰੀ ਆਪਾਂ ਨੂੰ ਮਿਲੀ। ਜਿੱਥੇ ਨਾ ਕੋਈ ਸਟਰੋਂਗ ਸਪੋਰਟ ਆ ਜਾਂ ਰੈਜ਼ਿਸਟੈਂਸ ਹੈਗੀ, ਉੱਥੋਂ ਧਿਆਨ ਰੱਖਿਆ ਕਰੋ ਵੀ ਉੱਥੋਂ ਮਾਰਕੀਟ ਦੇ ਜ਼ਿਆਦਾ ਚਾਂਸ ਹੁੰਦੇ ਨੇ ਰਿਵਰਸ ਹੋਣ ਦੇ। ਜ਼ਿਆਦਾਤਰ ਮਾਰਕੀਟ ਉੱਥੋਂ ਰਿਵਰਸ ਹੁੰਦੀ ਹੈਗੀ। ਜਦੋਂ ਆਪਾਂ ਲੈਵਲ ਕੱਢ ਕੇ ਰੱਖ ਲਏ, ਵਿੱਚ ਵਿਚਾਲੇ ਨਾ ਵੜੋ, ਮਾਰਕੀਟ ਦੇ ਵਿੱਚ ਨਾ ਵੜੋ, ਜਮੀ ਨਾ ਵੜੋ। ਜਿਵੇਂ ਹੁਣ ਜਿੱਥੇ ਲੈਵਲ ਕੱਢੇ ਨੇ, ਜਦੋਂ ਉੱਥੇ ਪਹੁੰਚ ਗਈ, ਉੱਥੋਂ ਟ੍ਰੇਡਾਂ ਬਣਾਓਗੇ ਤੁਸੀਂ, ਉਹ ਤੁਹਾਨੂੰ ਵਧੀਆ ਪ੍ਰੋਫਿਟ ਦੇ ਕੇ ਜਾਣਗੀਆਂ। ਲਾਸ ਆਪਣੇ ਬਿਲਕੁਲ ਛੋਟੇ ਹੋਣਗੇ, ਸਟਾਪ ਲਾਸ ਹੋਣਗੇ ਜਿਹੜੇ ਉਹ ਆਪਣੇ ਬਿਲਕੁਲ ਛੋਟੇ ਬਣਨਗੇ,
ਨਾਲ ਟਾਰਗੇਟ ਦਾ ਹੀ ਪਤਾ ਲੱਗ ਜਾਂਦਾ।
ਨਾਲ ਟਾਰਗੇਟ ਦਾ ਵੀ ਪਤਾ ਲੱਗ ਜਾਂਦਾ। ਤੇ ਇੱਕ ਇਹ ਤਾਂ ਆਪਾਂ ਨੂੰ ਕੋਈ ਕੈਂਡਲ ਮਿਲ ਗਈ, ਟੌਪ ਤੇ ਕੋਈ ਕੈਂਡਲ ਮਿਲ ਗਈ ਜਾਂ ਥੱਲੇ ਸਪੋਰਟ ਤੇ ਕੋਈ ਕੈਂਡਲ ਮਿਲ ਗਈ, ਤੇ ਨਾਲ ਆਪਣੇ ਇੰਡੀਕੇਟਰਾਂ ਨੇ ਵੀ ਸਿਗਨਲ ਦਿੱਤਾ, ਫਿਰ ਤੁਸੀਂ ਗਲਤ ਹੋ ਹੀ ਨਹੀਂ ਸਕਦੇ। ਉਹ ਗੱਲ ਵੱਖਰੀ ਆ ਵੀ ਦਸ ਦੇ ਵਿੱਚ ਦੋ ਤਿੰਨ ਟ੍ਰੇਡਾਂ ਆਪਣੀਆਂ ਫਿਰ ਵੀ ਸਟਾਪ ਲਾਸ ਹਿੱਟ ਹੋ ਜਾਣਗੇ, ਪਰ ਲਗਾਤਾਰ ਇਸੇ ਸੈਟਅਪ ਤੇ ਕੰਮ ਕਰਨਾ ਗਾ। ਜੇ ਤੁਸੀਂ ਕਹੋਗੇ, ਮੰਨ ਲਓ ਦਸ ਦਿਨ ਟ੍ਰੇਡ ਕਰੀ, ਜੇ ਤੁਹਾਨੂੰ ਪਤਾ ਲੱਗਿਆ ਤੁਹਾਡੇ ਵਿੱਚੋਂ ਜ਼ਿਆਦਾਤਰ ਲਾਸ ਦੇ ਵਿੱਚ ਹੋਈ, ਤਾਂ ਆਪਾਂ ਸੈਟਅਪ ਬਦਲ ਦਾਂਗੇ। ਜੇ ਸੈਟਅਪ ਆਪਣਾ ਸਹੀ ਚੱਲੀ ਗਿਆ, ਫਿਰ ਤੁਹਾਨੂੰ ਬਦਲਣ ਦੀ ਕੀ ਲੋੜ ਆ? ਮੇਰੇ ਧਿਆਨ ਦੇ ਵਿੱਚ ਤਾਂ ਇਹ ਆ ਵੀ ਸੈਟਅਪ ਗਲਤ ਹੋ ਹੀ ਨਹੀਂ ਸਕਦਾ ਜੇ ਲਗਾਤਾਰ ਇਸੇ ਤੇ ਕੰਮ ਕਰੂਗਾ। ਹੁਣ ਥੋੜਾ ਜਿਹਾ ਮਾਰਕੀਟ ਦੇ ਵਿੱਚ ਜ਼ਿਆਦਾ ਚੱਲ ਰਹੀ ਹੈ ਵੋਲਟਿਲਿਟੀ ਜ਼ਿਆਦਾ ਗਈ, ਕਿਤੇ ਅਪ ਕਿਤੇ ਡਾਊਨ, ਉਹਨਾਂ ਟਾਈਮ ਤਾਂ ਚਲੋ ਰੀਅਲ ਟ੍ਰੇਡ ਕਰਨ ਤੋਂ ਬਚੋ, ਕਿਉਂਕਿ ਦੇਖ ਰਹੇ ਹਾਂ ਕਿ ਇੱਕ ਇੱਕ ਕੈਂਡਲ 'ਚ ਵੀਹ ਵੀਹ ਤੀਹ ਤੀਹ ਪੁਆਇੰਟ ਦੇ ਐਲਟੀਪੀ ਦੇ ਪ੍ਰਾਈਸ ਵਧ ਰਹੇ ਨੇ, ਵਧ ਰਹੇ ਨੇ, ਕਿਤੇ ਘਟ ਰਹੇ ਨੇ, ਹਨਾ। ਉਹਦੇ ਨਾਲ ਕੀ ਆਪਾਂ ਨੂੰ ਤੁੱਕੇ ਨਾਲ ਪੈਸਾ ਬਣ ਸਕਦਾਗਾ, ਪਰ ਵੈਸੇ ਜ਼ਿਆਦਾਤਰ ਚਾਂਸ ਲਾਸ ਦੇ ਹੀ ਨੇ। ਠੀਕ ਹੈ ਜੀ। ਹੁਣ ਇਹ ਸੈਟਅਪ ਨਾਲ ਆਪਣੇ ਟ੍ਰੇਡ ਕਰਨੀ ਆ, ਲਗਾਤਾਰ ਇੱਕ ਹਫ਼ਤਾ ਕਰੋ ਚਾਹੇ ਦਸ ਦਿਨ ਕਰੋ, ਉਹਨਾਂ ਟਾਈਮ ਆਪਾਂ ਕੱਲ ਤੋਂ ਸਟ੍ਰੈਟਜੀਆਂ ਬਾਰੇ ਸਿੱਖਾਂਗੇ, ਤੇ ਸਟ੍ਰੈਟਜੀਆਂ ਦੇ ਨਾਲ ਸਿੱਖਦੇ ਸਿੱਖਦੇ ਨਾਲ ਤੁਸੀਂ ਟ੍ਰੇਡ ਵੀ ਲਿਆ ਕਰੋਗੇ ਰੋਜ਼। ਹੁਣ ਫਿਰ ਆਪਾਂ ਜਿਹੜਾ ਅਗਲਾ ਹਫ਼ਤਾ ਹੋਊਗਾ, ਜੇ ਤੁਸੀਂ ਮੰਨ ਲਓ ਪ੍ਰੋਫਿਟ ਦੇ ਵਿੱਚ ਹੋਏ, ਤਾਂ ਆਪਾਂ ਥੋੜੇ ਥੋੜਾ ਫੰਡ ਐਡ ਕਰਕੇ ਰੀਅਲ ਦੇ ਵਿੱਚ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਤੁਹਾਨੂੰ ਉਰੇ ਰਹਿੰਦੇ ਹੋਈ ਪਤਾ ਲੱਗ ਜੇ ਹਨਾ ਮਾਰਕੀਟ ਦੇ ਵਿੱਚ ਕੰਮ ਕਰਨ ਦਾ, ਕਿਉਂਕਿ ਜਿਹੜੀਆਂ ਦਿੱਕਤਾਂ ਬਾਅਦ ਦੇ ਵਿੱਚ ਆਉਣਗੀਆਂ, ਉਹ ਤੋਂ ਉਰੇ ਹੀ ਜਦੋਂ ਆ ਗਈਆਂ ਦਿੱਕਤਾਂ, ਉਹਨਾਂ ਦਾ ਹੱਲ ਹੋ ਜਾਊਗਾ ਨਾਲ ਦੀ ਨਾਲ। ਠੀਕ ਹੈ ਜੀ। ਹੁਣ ਤੁਸੀਂ ਬਸ ਇਹੀ ਸੈਟਅਪ ਰੱਖਣਾਗਾ ਆਪਾਂ ਨੇ, ਤੇ ਇਹ ਸੈਟਅਪ ਤੇ ਜੇ ਹੁਣ ਵੀ ਕੋਈ ਟ੍ਰੇਡ ਬਣਦੀ ਆ ਤਾਂ ਤੁਸੀਂ ਬਣਾ ਕੇ ਦੇਖ ਲਿਓ ਪੇਪਰ ਟ੍ਰੇਡ ਦੇ ਵਿੱਚ। ਜਿਵੇਂ ਹੁਣ ਸਾਰੀਆਂ ਕੰਡੀਸ਼ਨਾਂ ਪੂਰੀਆਂ ਹੋਈਆਂ ਪਈਆਂ ਨੇ, ਕੱਲਾ ਬਸ ਉਹ ਬਲੈਂਜਰ ਬੈਂਡ ਦਾ ਮੂੰਹ ਖੁੱਲਣਾ ਬਾਕੀ ਆ, ਤੇ ਇਧਰੋਂ ਆਰ ਐਸ ਆਈ ਦਾ ਚਾਲੀ ਤੋਂ ਥੱਲੇ ਹੋਣ ਵਾਲੀ ਆ। ਪੇਪਰ ਟ੍ਰੇਡ ਕਰਕੇ ਦੇਖ ਸਕਦੇ ਹੋ ਅੱਜ ਵੀ।
ਠੀਕ ਹੈ ਜੀ। ਬਾਕੀ ਆ ਹੁਣ ਆਪਾਂ ਇੰਡੀਕੇਟਰ ਹੋਰ ਨਹੀਂ ਕਰਦੇ, ਬਹੁਤ ਨੇ ਇੰਨੇ ਹੀ ਇੰਡੀਕੇਟਰ।
ਸਰ, ਜਿਵੇਂ ਉਹਦੇ ਵਿੱਚ ਦੋ ਲਾਈਨਾਂ ਹੁੰਦੀਆਂ, ਇੱਕ ਮੂਵਿੰਗ ਐਵਰੇਜ ਵਾਲੀ ਆ, ਇੱਕ ਦੂਜੀ ਬਲੈਂਜਰ ਬੈਂਡ ਦੇ ਨਾਲ ਚੱਲਦੀ ਹੈ।
ਜਿਹੜੀ ਬਲੈਂਜਰ ਬੈਂਡ ਦੇ ਨਾਲ ਚੱਲਦੀ ਹੈ ਜੀ, ਉਹ ਵੀ ਮੂਵਿੰਗ ਐਵਰੇਜ ਆ, ਉਹ ਵੀਹ ਦੀ ਆ, ਉਹਦੀ ਸੈਟਿੰਗ ਵੀਹ ਦੀ ਆ, ਤੇ ਜਿਹੜੀ ਇਹ ਲਾਈ ਹੋਈ ਆਪਾਂ ਨੇ ਇਹ ਪੰਜਾਹ ਦੀ ਸੈਟਿੰਗ ਆ।
ਇਹ ਤਾਂ ਪੰਜਾਹ ਵਾਲੀ ਦੇਖਣੀ।
ਜਿਹੜੀ ਤਾਂ ਆਪਾਂ ਜੇ ਤਾਂ ਵੈਸੇ ਹੀ ਕੰਮ ਕਰਦੇ ਆਂਗੇ, ਜਿਹੜੀ ਵੀਹ ਵਾਲੀ ਆ ਉੱਥੋਂ ਆਪਾਂ ਨੂੰ ਹਿੰਟ ਮਿਲ ਜਾਂਦਾ ਵੀ ਮਾਰਕੀਟ ਹੁਣ ਵੀ ਡਾਊਨ ਸਾਈਡ ਆ ਰਹੀ ਹੈਗੀ ਜਾਂ ਅਪ ਸਾਈਡ ਜਾ ਰਹੀ ਆ। ਜਿਹੜੀ ਆਪਣੇ ਆਹ ਲਾ ਲਈ ਪੰਜਾਹ ਵਾਲੀ, ਇਹਦੇ ਨਾਲ ਆਪਾਂ ਨੂੰ ਪੱਕੀ ਕਨਫਰਮੇਸ਼ਨ ਮਿਲ ਜਾਂਦੀ ਆ। ਆਪਾਂ ਉਹ ਨਹੀਂ ਸਿਸਟਮ ਚੱਲ ਲੈ ਕੇ ਚੱਲਦੇ ਵੀ ਮੰਨ ਲਓ ਪੰਜਾਹ ਪੰਜਾਹ ਪਰਸੈਂਟ ਦਾ ਹੋਵੇ, ਵੀ ਮਤਲਬ ਜਾਂ ਚਾਂਸ ਪੰਜਾਹ ਪਰਸੈਂਟ ਹਜ਼ਾਰ ਰੁਪਏ ਲਾਸ ਤੇ ਹਜ਼ਾਰ ਪ੍ਰੋਫਿਟ ਦੇ, ਉਹ ਨਹੀਂ, ਲਾਸ ਹਜ਼ਾਰ ਦਾ ਪ੍ਰੋਫਿਟ ਤਿੰਨ ਹਜ਼ਾਰ ਦਾ ਹੋਵੇ ਆਪਾਂ ਨੂੰ, ਉਸ ਹਿਸਾਬ ਨਾਲ ਕੰਮ ਕਰਨਾ ਇਹਦੇ ਵਿੱਚ। ਜੇ ਹਾਂ ਹਾਂ ਜੇ ਆਪਾਂ ਹਜ਼ਾਰ ਦਾ ਲਾਸ ਕਰਵਾਉਣੇ ਆ ਤਾਂ ਪ੍ਰੋਫਿਟ ਆਪਾਂ ਨੂੰ ਤਿੰਨ ਹਜ਼ਾਰ ਦਾ ਹੋਵੇ, ਇਹ ਪੰਜਾਹ ਤੋਂ ਹੋਊਗਾ ਜੇ ਪੰਜਾਹ ਲਾਵਾਂਗੇ। ਜੇ ਆਪਾਂ ਉਹਦੇ ਪਰ ਇੱਥੋਂ ਹੀ ਟ੍ਰੇਡ ਬਣਾ ਲਾਂਗੇ, ਇੱਥੋਂ ਦੇਖੋ ਹੋ ਸਕਦਾ ਵੀ ਮਾਰਕੀਟ ਥੱਲੇ ਆ ਜਾਂਦੀ, ਪਰ ਪੱਕਾ ਚਾਂਸ ਨਹੀਂ ਸੀ ਹੈਗਾ ਜਿੰਨਾ ਟਾਈਮ ਆਪਾਂ ਨੂੰ ਪੰਜਾਹ ਵਾਲੀ ਮੂਵਿੰਗ ਐਵਰੇਜ ਨਹੀਂ ਕਹਿੰਦੀ। ਠੀਕ ਹੈ ਜੀ। ਇਹ ਚੀਜ਼ਾਂ ਦੇਖੋ ਹੁਣ ਕਰਕੇ ਇੱਕ ਹਫ਼ਤਾ ਲਗਾਤਾਰ, ਫਿਰ ਆਪਾਂ ਦੇਖਦੇ ਹਾਂ ਤੋਂ ਬਾਅਦ ਵੀ ਕੀ ਰਹਿੰਦਾ ਰਿਜ਼ਲਟ
ਪੈਟਰਨ ਵੀ ਦੇਖਣਾ ਇਹਦਾ।
ਕਿਹੜੇ ਪੈਟਰਨ ਦੀ।
ਕੈਂਡਲ
ਜੇ ਕੈਂਡਲ ਦੇਖੋ, ਜੇ ਕੈਂਡਲ ਆਪਣੇ ਟੌਪ ਆਪਣੇ ਸਿੱਖੀ ਹੋਈ ਹੈ ਜਿਹੜੀ ਉਹ ਬਣ ਰਹੀ ਆ, ਤਾਂ ਇੱਕ ਆਪਾਂ ਨੂੰ ਹੋਰ ਨਾਲ ਮਿਲ ਗਈ ਕਨਫਰਮੇਸ਼ਨ। ਮੰਨ ਲਓ ਜਿੱਥੇ ਤਿੰਨ ਇੰਡੀਕੇਟਰ ਦੇ ਰਹੇ ਨੇ ਤਾਂ ਨਾਲ ਕੈਂਡਲ ਦਾ ਵੀ ਹੋ ਗਿਆ, ਫਿਰ ਤਾਂ ਹੋਰ ਵੀ ਬੈਟਰ ਹੈ ਜੀ। ਠੀਕ ਹੈ ਜੀ। ਚਾਲੀ ਤੋਂ ਥੱਲੇ ਹੋ ਗਈ ਆ ਹੁਣ ਆਰ ਐਸ ਆਈ।
ਹੌਲੀ ਹੌਲੀ ਖੁੱਲੇ, ਪਰ ਮੂੰਹ ਦਾ ਇੱਕ ਹਿਸਾਬ ਦਾ ਨਹੀਂ।
ਕਿਵੇਂ?
ਮੂੰਹ ਖੁੱਲ ਤਾਂ ਰਿਹਾ, ਪਰ ਹੌਲੀ ਹੌਲੀ ਖੁੱਲ ਰਿਹਾ।
ਕੋਈ ਨਹੀਂ, ਫਿਰ ਖੁੱਲਣ ਦੇ, ਫਿਰ ਉਹਨਾਂ ਟਾਈਮ ਆਪਾਂ ਲੈਣੀ ਨਹੀਂ, ਕਾਹਲੀ ਤਾਂ ਕਰਨੀ ਨਹੀਂ। ਆਹੀ ਆਹੀ ਤਾਂ ਸਾਰਿਆਂ ਦੇਖੋ ਸਾਰਾ ਪੇਸ਼ੈਂਸ ਕਿੱਥੇ ਹੈਗਾ ਟ੍ਰੇਡ ਲੈਣ ਦਾ, ਇੱਥੇ ਹੀ ਆ। ਹੁਣ ਇੱਥੇ ਕੀ ਆ, ਆਪਾਂ ਨੂੰ ਲੱਗ ਰਿਹਾ ਮੂਵਿੰਗ ਐਵਰੇਜ ਨੇ ਦਿੱਤਾ ਸਿਗਨਲ, ਆਰ ਐਸ ਆਈ ਨੇ ਦਿੱਤਾ, ਪਰ ਆਪਾਂ ਟ੍ਰੇਡ ਨਹੀਂ ਕਰਨੀ। ਲੱਗ ਤਾਂ ਆਪਾਂ ਨੂੰ ਰਿਹਾ, ਪਰ ਆਪਾਂ ਟ੍ਰੇਡ ਨਹੀਂ ਕਰਨੀ ਜਿੰਨਾ ਟਾਈਮ ਬਲੈਂਜਰ ਬੈਂਡ ਦਾ ਮੂੰਹ ਨਹੀਂ ਖੁੱਲਦਾ। ਜੇ ਆਪਾਂ ਇਹਨਾਂ ਇਹ ਚੀਜ਼ਾਂ ਨੂੰ ਬਿਨਾਂ ਦੇਖੇ ਤੋਂ ਕਰਾਂਗੇ ਤਾਂ ਆਪਾਂ ਲੈ ਸਕਦੇ ਸੀ ਟ੍ਰੇਡ ਵੀ ਹੋ ਸਕਦਾ ਆਪਾਂ ਇਦੋਂ ਉੱਪਰ ਹੀ ਲੈ ਲੈਂਦੇ ਡਾਊਨ ਸਾਈਡ ਦੀ ਟ੍ਰੇਡ। ਉਹੀ ਗਲਤੀਆਂ ਤੋਂ ਬਚਣਾ ਸਿਰਫ, ਜਦੋਂ ਇਹ ਗਲਤੀਆਂ ਤੋਂ ਬਚਾਂਗੇ ਫੇਰ ਹੀ ਆਪਾਂ ਨੂੰ ਹਨਾ ਪ੍ਰੋਫਿਟ ਹੋਊਗਾ, ਨਹੀਂ ਤਾਂ ਫਿਰ ਆਪਾਂ ਨੂੰ ਲਾਸ ਵੀ ਹੋ ਸਕਦਾ, ਪ੍ਰੋਫਿਟ ਵੀ ਹੋ ਸਕਦਾ, ਉਹ ਤਾਂ ਤੁੱਕੇ ਨਾਲ ਕੁਝ ਵੀ ਹੋ ਸਕਦਾ। ਠੀਕ ਹੈ ਜੀ। ਕੱਲਾ ਇਹ ਸੈਟਅਪ ਹੀ ਲੈ ਕੇ ਚੱਲੋ ਤੁਸੀਂ, ਦਸ ਦਿਨ ਦੇਖੋ ਇਹ ਸੈਟਅਪ ਨਾਲ ਕੰਮ ਹੁੰਦਾਗਾ ਤਾਂ ਆਪਾਂ ਅੱਗੇ ਰੱਖਾਂਗੇ ਇਹਨੂੰ, ਨਹੀਂ ਹੋਰ ਚੇਂਜ ਕਰ ਦਾਂਗੇ। ਵੈਸੇ ਤਾਂ ਕੰਮ ਸੌ ਪਰਸੈਂਟ ਤਾਂ ਹੋਊਗਾ ਹੀ ਹੋਊਗਾ ਜੇ ਇਹੀ ਤਿੰਨੀ ਤਿੰਨੋਂ ਇੰਡੀਕੇਟਰਾਂ ਦੇ ਸਾਰੇ ਕੰਮ ਕਰਾਂਗੇ। ਠੀਕ ਹੈ ਜੀ।